ਮੈਂ ਕੌੜਾ ਸੱਚ ਤੁਹਾਡੇ ਚਰਨਾਂ 'ਚ ਇੱਕ ਰੱਖਣ ਲੱਗਾ, ਬਾ ਪ੍ਰੂਫ ਰੱਖਣ ਲੱਗਾ। ਘੱਲੂਘਾਰੇ ਤੋਂ ਬਾਅਦ ਰਾਜੀਵ ਲੌਂਗੋਵਾਲ ਇੱਕ ਐਗਰੀਮੈਂਟ ਹੋਇਆ। ਉਸ ਐਗਰੀਮੈਂਟ ਦੇ ਵਿੱਚ ਇਹ ਬੰਦੇ ਮੰਨੇ ਵੀ ਪੰਜਾਬ 'ਚ ਸਰਕਾਰ ਸਾਡੀ ਬਣਾ ਦਿਓ, ਨਹਿਰ ਅਸੀਂ ਤੁਹਾਨੂੰ ਬਣਾ ਕੇ ਦਿਆਂਗੇ। ਜਿਹੜੇ ਬੰਦੇ ਨਹਿਰ ਬਣਾਉਣ ਦੇ ਹੱਕ 'ਚ ਨਹੀਂ ਹੈਗੇ, ਕੁਰਸੀ ਲੈਣ ਵਾਸਤੇ ਉਹਨਾਂ ਨੇ ਨਹਿਰ ਬਣਾਉਣ ਦਾ ਐਗਰੀਮੈਂਟ ਵੀ ਮੰਨ ਲਿਆ। 75% ਜਿੰਨੀ ਕਾ ਨਹਿਰ ਬਣੀ ਆ ਸਾਡੇ ਪੰਥਕਾਂ ਦੀ ਦੇਣ ਆ। SYL ਨਹਿਰ 75% ਜਿੰਨੀ ਵੀ ਬਣੀ ਆ ਨਾ ਅੱਜ ਦੀ ਡੇਟ 'ਚ, ਉਹ ਸਾਡੇ ਪੰਥਕਾਂ ਦੀ ਮਿਹਰਬਾਨੀ। ਹੁਣ ਪੰਥਕ ਦੇ ਤੁਸੀਂ ਸਮਝਦੇ ਜੇ ਨਾ ਮੈਂ ਕਿਹਨੂੰ ਆਨਾ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪੇ ਹੀ ਪੰਥਕ ਬਣ ਕੇ, ਆਪੇ ਹੀ ਸ਼ਹੀਦ ਬਣ ਕੇ। ਕੌਮ ਤੁਹਾਨੂੰ ਪੰਥਕ ਮੰਨਣ ਨਹੀਂ ਡਈ, ਤੁਸੀਂ ਆਪਣੇ ਆਪ ਨੂੰ ਆਪੇ ਪੰਥਕ ਆਖੀ ਜਾਓ ਤੇ 100 ਵਾਰੀ ਆਖੀ ਜਾਓ। ਇਦਾਂ ਤੇ ਮੈਂ ਵੀ ਬੜਾ ਪੰਥਕ ਆ। ਤਿੰਨ ਦੀਵਾਨ ਲਾਉਣਾ ਦਿਹਾੜੀ 'ਚ, ਰੁਪਈਆ 40-50 ਹਜ਼ਾਰ ਲੈਣਾ ਇੱਕ ਦੀਵਾਨ ਦਾ। ਇਦਾਂ ਤੇ ਮੈਂ ਵੀ ਆਖੂੰ ਮੈਂ ਬੜਾ ਪੰਥਕ ਆ, ਪੈਸੇ ਤੋਂ ਬਿਨਾਂ ਤੇ ਮੈਂ ਤੁਰਦਾ ਨਹੀਂ। ਮੈਂ ਕਾਹਦਾ ਪੰਥਕ ਆ? ਮੈਂ ਤੇ ਪੈਸੇ ਲੈ ਕੇ ਕੰਮ ਕਰਨ ਡਿਆ। ਇਹ ਵੀ ਤੇ ਇਹੋ ਕੁਝ ਕਰਨ ਡਿਆ ਆ। ਪੰਥ ਦਾ ਖਾਧਾ, ਪੰਥ ਦੇ ਨੋਟ ਲੁੱਟੇ ਤੇ ਨੀਲੀ ਕਾਲੀ ਪੀਲੀ ਪੱਗ ਬੰਨਿਆ। ਪੰਥਕ ਨਹੀਂ ਹੋਈਦਾ, ਪੰਥ ਨੂੰ ਸਮਰਪਿਤ ਹੋ ਕੇ ਪੰਥਕ ਹੋਈਦਾ। ਅੱਜ ਜੋ ਕੁਝ ਵਾਪਰਿਆ ਉਹ ਤੁਹਾਡੇ ਸਾਹਮਣੇ ਆ। ਇਦਾਂ ਕਹਿ ਲਓ ਵੀ ਤਬੂਤ 'ਚ ਆਖਰੀ ਕਿੱਲ ਗੱਡਿਆ, ਅਕਾਲ ਤਖਤ ਸਾਹਿਬ ਨਾਲ ਮੱਥਾ ਹੀ ਲਾਇਆ ਵਾ। ਕਿਹੜ ਇਹ ਵਾ ਵੀ ਸਾਡੇ ਕੋਲੋਂ ਫਖਰੇ ਕੌਮ ਖੋਹ ਲਿਆ ਵਾ। ਕਿਹੜ ਇਹ ਵਾ ਵੀ ਪਹਿਲੀ ਵਾਰ ਪੰਥ ਦੀ ਰਹਿਨੁਮਾਈ ਕਰਦਿਆਂ ਕਿਸੇ ਬੰਦੇ ਨੇ ਅੱਖਾਂ 'ਚ ਅੱਖਾਂ ਪਾ ਕੇ ਇਹਨਾਂ ਨੂੰ ਬੰਦਾ ਚਾਹੀਦਾ ਇਹਨਾਂ ਦੇ ਮਗਰ ਪੂਛ ਮਾਰਨ ਵਾਲਾ। ਜਿਹੜਾ ਪੂਛ ਮਾਰੂਗਾ ਉਹ ਬੰਦੇ ਲੰਮੀਆਂ ਡਿਊਟੀਆਂ ਹੰਢਾਉਣਗੇ, ਜਿਹੜਾ ਬੰਦਾ ਅੱਖਾਂ ਕੱਢੂਗਾ ਉਹ ਬੰਦੇ ਦੀ ਛੁੱਟੀ 1 ਮਿੰਟ ਤੋਂ ਪਹਿਲਾਂ ਕਰਕੇ ਦੇਣਗੇ। ਫੈਸਲਾ ਕੀ ਆਇਆ? ਅਹੇ ਜੀ ਸਾਡੀ ਅੰਤਰੰਗ ਕਮੇਟੀ ਨੇ ਪਾਸ ਕਰ ਦਿੱਤਾ ਵੀ ਜਥੇਦਾਰ ਹਟਾਏ। ਅੰਤਰੰਗ ਕਮੇਟੀ ਪੰਥ ਥੋੜਾ ਗਈ। ਅੰਤਰੰਗ ਕਮੇਟੀ ਕੌਣ ਆ? 11-12 ਮੈਂਬਰ ਹੀ ਆ ਨਾ। ਉਹ ਆਪਣੇ 12 ਹਲਕਿਆਂ ਦੇ ਮੈਂਬਰ ਆ, ਬਾਕੀ ਸਾਰੀ ਦੁਨੀਆ 'ਚ ਸਿੱਖ ਵਸਣ ਡਏ ਆ, ਉਹਨਾਂ ਦਾ ਰਾਖਾ ਅਕਾਲ ਪੁਰਖ ਪ੍ਰਮਾਤਮਾ ਵਾ। ਅੰਤਰੰਗ ਕਮੇਟੀ ਕੋ ਕੀ ਪਾਵਰ ਹੋਣੀ ਚਾਹੀਦੀ ਆ? ਉਹ ਫੈਸਲੇ ਕਰੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ। ਇਹ ਵਿਧੀ ਵਿਧਾਨ ਕੌਮ ਨੂੰ ਬਦਲਣਾ ਪਊਗਾ। ਜਿੰਨਾ ਚਿਰ ਤੁਹਾਡੇ ਤਖਤਾਂ ਦੇ ਜਥੇਦਾਰ ਇਹਨਾਂ 12-13 ਮੈਂਬਰਾਂ ਦੇ ਮੁਥਾਜ ਹੋਣਗੇ ਵੀ ਜਦੋਂ ਮਰਜ਼ੀ ਲਾਹ ਦਿਓ, ਜਦੋਂ ਮਰਜ਼ੀ ਚੜ੍ਹਾ ਦਿਓ, ਤੁਸੀਂ ਆਪਣੇ ਭਲੇ ਦੇ ਦਿਨ ਭੁੱਲ ਜਾਓ। ਡਾਂਗ ਇਦਾਂ ਹੀ ਫਿਰਦੀ ਰਹਿਣੀ ਜੇ ਤੁਹਾਨੂੰ ਜਦੋਂ ਮਰਜ਼ੀ ਫੇਰ ਲਿਆ ਕਰਨੀ ਉਹਨਾਂ। ਇੱਥੇ ਲਿਆਉਣਾ ਸੀ ਅਕਾਲ ਤਖਤ ਉਹਨਾਂ ਨੇ। ਕਦੀ ਅਕਾਲ ਤਖਤ ਦੀ ਇੱਕ ਆਵਾਜ਼ ਉੱਠੇ ਤੇ ਜਵਾਨੀਆਂ ਸਿਰ ਦੇਣ ਨੂੰ, ਮੈਨੂੰ ਇਹ ਨਾ ਸਮਝੋ ਵੀ ਮੈਂ ਭੜਕਾਉਣਾ ਤੁਹਾਨੂੰ, ਪਰ ਮੇਰੇ ਨਾਲੋਂ ਜ਼ਿਆਦਾ ਸੱਚ ਤੁਹਾਨੂੰ ਪਤਾ ਵਾ। ਕਦੀ ਅਕਾਲ ਤਖਤ ਦੇ ਇੱਕ ਹੁਕਮ ਉੱਤੇ ਪੰਜਾਬ ਦੀਆਂ ਜਵਾਨੀਆਂ ਸਿਰ ਦਿੰਦੀਆਂ ਸੀ। ਅੱਜ ਅਕਾਲ ਤਖਤ ਨੂੰ ਮੰਨਣ ਤੋਂ ਉਹ ਬੰਦੇ ਇਨਕਾਰੀ ਆ ਜਿਨ੍ਹਾਂ ਨੂੰ 10 ਗੁਰੂਆਂ ਦੇ ਨਾਂ ਨਹੀਂ ਮੇਰੇ ਹਿਸਾਬ ਨਾਲ ਸੀਰੀਅਲ ਵਾਈਜ਼ ਆਉਂਦੇ ਹੋਣੇ, 5 ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਆਉਂਦੀਆਂ ਹੋਣੀਆਂ, ਤੇ ਬਣੇ ਪੰਥਕ ਫਿਰਦੇ ਆ ਵੀ ਅਸੀਂ ਪੰਥਕ ਆ।
ਐਦਾਂ ਪੰਥਕ ਨਹੀਂ ਬਣਿਆ ਜਾਂਦਾ। ਅੱਜ ਵੀ ਜੇ ਕੌਮ ਸਿਰ ਜੋੜ ਕੇ ਨਾ ਬੈਠੀ, ਕੁਝ ਨਾ ਕਰੋ ਤੁਸੀਂ, ਕੁਝ ਨਾ ਕਰੋ, ਸਿਰਫ ਆਪਣਾ ਜਥੇਦਾਰੀ ਸਿਸਟਮ ਸ਼੍ਰੀ ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ ਹਿੱਸੇ ਕਰ ਦਿਓ। ਅਮਰੀਕਾ, ਕੈਨੇਡਾ, ਯੂਰਪ 'ਚ ਸਿੱਖ ਬੈਠੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ 'ਚ ਸਿੱਖ ਬੈਠੇ ਆ, ਪੂਰੇ ਹਿੰਦੁਸਤਾਨ 'ਚ ਸਿੱਖ ਬੈਠੇ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹਨਾਂ ਸਾਰਿਆਂ ਦਾ ਸਾਂਝਾ ਵਾ। ਇਹ 11-12 ਮੈਂਬਰ ਅੰਤਰੰਗ ਕਮੇਟੀ ਦਾ ਸਾਂਝਾ ਥੋੜਾ ਵਾ ਵੀ ਉਹ ਜੋ ਕਹਿ ਦੇਣਗੇ ਉਹੋ ਹੀ ਹੋ ਜਾਊਗਾ। ਅੱਜ ਦੀ ਡੇਟ ਅੰਦਰ ਵੀ ਜੇ ਤੁਸੀਂ ਕੌਮ ਦੇ ਭਲੇ ਦੀ ਗੱਲ ਕਰਨੀ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਲੱਗਣ ਵਾਲੇ ਜਥੇਦਾਰ ਕਿਹੜੇ ਵਿਧੀ ਵਿਧਾਨ 'ਚ ਹਟਾਏ ਜਾ ਸਕਦੇ ਆ, ਕਿਹੜੇ ਵਿਧੀ ਵਿਧਾਨ 'ਚ ਲਾਏ ਜਾ ਸਕਦੇ ਆ, ਇਹਦੇ ਵਾਸਤੇ ਕੌਮ ਨੂੰ ਸਿਰ ਜੋੜ ਕੇ ਫੈਸਲਾ ਕਰਨਾ ਪਊਗਾ। ਨਹੀਂ ਤੇ ਇਹਨਾਂ ਨੇ ਉੱਥੇ ਲਿਆ ਕੇ ਤੁਹਾਨੂੰ ਖਿਲਾਰ ਦੇਣਾ ਵਾ ਜਿੱਥੋਂ ਨਾ ਤੁਸੀਂ। ਤੇ ਇਹ ਗੱਲ ਪੱਕੀ ਆ, ਅੱਜ ਇਹ ਗੰਢਾਂ ਹੱਥ ਨਾ ਦੇ ਰਹੇ ਆ, ਆਉਣ ਵਾਲੇ ਟਾਈਮ 'ਚ ਇਹਨਾਂ ਕੋਲ ਮੂੰਹ ਨਾ ਨਹੀਂ ਖੁੱਲਣੀਆਂ, ਕਿਉਂਕਿ ਮੱਥਾ ਬੜੀ ਗਲਤ ਥਾਂ ਤੇ ਲਾ ਕੇ ਬੈਠੇ ਆ। ਇੱਥੇ ਮੱਥਾ ਅਬਦਾਲੀ ਦਾ ਵੀ ਲੱਗਾ ਸੀ, ਇੱਥੇ ਮੱਥਾ ਇੰਦਰਾ ਗਾਂਧੀ ਦਾ ਵੀ ਲੱਗਾ ਸੀ, ਇੱਥੇ ਮੱਥਾ ਮੱਸੇ ਰੰਗੜ ਦਾ ਵੀ ਲੱਗਾ ਸੀ। ਪੱਗਾਂ ਨਾ ਵੇਖ ਕੇ ਆਖੀ ਜਾਓ ਪੱਗ ਬੜੀ ਪੋਚਵੀਂ ਬੰਨੀ ਆ, ਜਿਨ੍ਹਾਂ ਨੇ ਮੱਥੇ ਲਾਉਣੇ ਨਾ ਪੱਗਾਂ ਬੰਨ ਕੇ ਵੀ ਲਾ ਜਾਣੇ ਆ, ਕਿਰਪਾਨਾਂ ਉੱਤੋਂ ਦੀ ਪਾ ਕੇ ਵੀ ਮੱਥੇ ਲਾ ਜਾਣੇ ਆ, ਕਿਉਂਕਿ ਕਿਰਪਾਨਾਂ ਸਿਰਫ ਵਿਖਾਉਣ ਨੂੰ ਪਾਈਆਂ ਵਾ, ਅੰਦਰ ਦੀ ਨਫ਼ਰਤ ਤੇ ਅੰਦਰ ਦਾ ਜ਼ਹਿਰ ਇਹਨਾਂ ਦੇ ਮਨਾਂ ਚੋਂ ਨਹੀਂ ਕੱਢਿਆ ਜਾ ਸਕਦਾ।
ਹੋ ਪੰਥ ਤੇ ਮੁਸੀਬਤਾਂ ਦਾ ਜਦੋਂ ਕੋਈ ਪਹਾੜ ਟੁੱਟੇ,
ਵਾਹ,
ਵਿਰਲਾ ਮੈਦਾਨ ਵਿੱਚ ਆਵੇ ਆਗੂ ਕੋਈ ਕੋਈ। ਜ਼ੁਲਮ ਅਨਿਆਂ ਵਾਲੇ ਡਿੱਗਦੇ ਨੇ ਗੋਲੇ ਜਦੋਂ, ਮੂਹਰੇ ਹੋ ਕੇ ਛਾਤੀ ਵਿੱਚ ਖਾਵੇ ਆਗੂ ਕੋਈ ਕੋਈ। ਪੰਥ ਵਾਲਾ ਬੇੜਾ ਜਦੋਂ ਡੱਕੋ ਡੋਲੇ ਖਾਣ ਲੱਗੇ, ਚੱਪੂ ਲਾ ਕੇ ਸੂਰਮਾ ਬਚਾਵੇ ਆਗੂ ਕੋਈ ਕੋਈ। ਆਗੂ ਅਖਵਾਉਣਾ ਤਾਂ ਸਿਤਾਰਿਆ ਹੈ ਬੜਾ ਸੌਖਾ, ਆਗੂ ਹੋ ਕੇ ਫਰਜ਼ ਨਿਭਾਵੇ ਆਗੂ ਕੋਈ ਕੋਈ। ਆਗੂ ਹੋ ਕੇ ਫਰਜ਼ ਨਿਭਾਵੇ ਆਗੂ ਕੋਈ ਕੋਈ।
ਮੈਂ ਇੱਕ ਗੱਲ ਕਹਿ ਕੇ ਤੇ ਢਾਡੀ ਸਿੰਘਾਂ ਦੇ ਕੋਲੋਂ ਸੇਵਾ ਲੈਣ ਲੱਗਾ। ਢਾਡੀ ਸਿੰਘ ਰਚਨਾ ਤੁਹਾਡੇ ਚਰਨਾਂ 'ਚ ਬਿਨੇ ਕਰਨ ਲੱਗੇ ਆ। ਇਧਰੋਂ ਜਥੇਦਾਰ ਨੂੰ ਹਟਾਇਆ ਗਿਆ ਤੇ facebook ਦੇ ਉੱਤੇ ਉਸੇ ਵੇਲੇ ਪਾਲਛਾਂ ਮਾਰਨ ਵਾਲੇ ਐਕਟਿਵ ਹੋਏ। ਪਾਲਛਾਂ ਮਾਰਨ ਵਾਲੇ ਸਮਝਦੇ ਹੋ? ਪਾਲਛੀ ਬੰਦੇ, ਅੱਖਾਂ ਤੋਂ ਅੰਨੇ ਹੋਏ, ਕੰਨਾਂ ਤੋਂ ਬੋਲੇ ਹੋਏ, ਵਧਾਈਆਂ ਦੇਣ ਦਾ ਨਵੇਂ ਜਥੇਦਾਰ ਨੂੰ। ਠੀਕ ਹੈ ਭਾਈ, ਦਿਓ ਵਧਾਈਆਂ, ਕੋਈ ਗੱਲ ਨਹੀਂ ਆ, ਪਰ ਕਮ ਸੇ ਕਮ ਪਹਿਲਿਆਂ ਦਾ ਕਸੂਰ ਤੇ ਪੁੱਛੋ ਨਾ ਵੀ ਪਹਿਲੇ ਕਿਉਂ ਲਾਏ ਆ, ਨਵੇਂ ਨੂੰ ਵਧਾਈ ਅਸੀਂ ਵੀ ਦਿੰਨਾ, ਮੈਂ ਵੀ ਦੇ ਦੇਣਾ, ਕਿਹੜੀ ਗੱਲ ਆ। ਸਾਡੀ ਪੰਥਕ ਜਥੇਬੰਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਰ ਦੇ ਉੱਤੇ ਨਵਾਂ ਜਥੇਦਾਰ ਵਧਾਈ ਆ ਭਾਈ, ਪਰ ਪਹਿਲੇ ਦਾ ਕਸੂਰ ਤੇ ਪੁੱਛੋ ਨਾ।
ਪਹਿਲੇ ਨੂੰ ਕਿਹੜੀ ਗੱਲੋਂ ਹਟਾਇਆ ਗਿਆ? ਇੱਥੇ ਪਾਲਛਾਂ ਮਾਰਨ ਵਾਲੇ ਕੰਗ੍ਰੈਚੁਲੇਸ਼ਨ ਜਥੇਦਾਰ ਸਾਹਿਬ। ਮੈਂ ਤੇ ਇੱਕ ਗੱਲ ਕਹੀ ਸੀ ਕਿ ਜਲੀਲ ਹੋਣ ਵਾਲੀ ਸੂਚੀ ਦੇ ਵਿੱਚ ਇੱਕ ਨਵਾਂ ਬੰਦਾ ਹੋਰ ਐਡ ਹੋ ਗਿਆ, ਬਸ ਇੰਨਾ ਕੁ ਵਾਧਾ ਹੋਇਆ ਵਾ, ਹੋਰ ਕੱਖ ਨਹੀਂ ਹੋਇਆ। ਮੁੜ ਕੇ ਉਹ ਲੱਥੂਗਾ ਤੇ ਮੁੜ ਕੇ ਨਵਾਂ ਭੰਡਾ ਭੰਡਾਰੀਆ, ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ, ਦੂਜੀ ਤਿਆਰ, ਕੰਮ ਤੇ ਆ ਵਾ ਤੁਹਾਡਾ। 75% ਨਹਿਰ ਸਾਡੇ ਪੰਥਕਾਂ ਨੇ ਬਣਾ ਕੇ ਦਿੱਤੀ। ਜਦੋਂ ਨਹਿਰ ਬਣ ਗਈ ਨਾ,